ਝੰਡੇ ਕਿਉਂ ਬੜੇ ਝੰਡੇ ਕਿਉਂ ਲੈ ਕੇ ਚੱਲੇ? ਉਹ ਚੱਲੇ ਪਏ, ਉਹ ਪਏ, ਠੀਕ ਹੈ ਨਾ? ਉਹ ਟਾਇਰ ਵਾਲੇ ਬਾਪਰੇ ਚੱਲਿਆ।
ਡੇਰਾ ਬਾਬਾ ਨਾਨਕ ਦੇ ਪਿੰਡ ਡੇਰਾ ਪਠਾਣਾ 'ਚ ਦੋਵਾਂ ਪਾਰਟੀਆਂ ਦਾ ਹੋਇਆ ਝਗੜਾ। ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਸਮਰਥਕ ਆਪਸ 'ਚ ਭਿੜੇ, ਤਿੱਖੀ ਹੋਈ ਬਹਿਸਬਾਜ਼ੀ, ਵੱਡੀ ਗਿਣਤੀ 'ਚ ਪਹੁੰਚੀ ਪੁਲਿਸ। ਦੇਖੋ ਕੀ ਹੈ ਸਾਰਾ ਮਾਮਲਾ।
ਝੰਡੇ ਕਿਉਂ ਬੜੇ ਝੰਡੇ ਕਿਉਂ ਲੈ ਕੇ ਚੱਲੇ? ਉਹ ਚੱਲੇ ਪਏ, ਉਹ ਟਾਇਰ ਵਾਲੇ ਬਾਪਰੇ ਚੱਲਿਆ।
ਵੱਧ ਕੇ ਇੱਕ ਦੂਜੇ ਨੂੰ ਉਕਸਾ ਰਹੇ ਨੇ। ਇਹ ਡੇਰਾ ਬਾਬਾ ਨਾਨਕ ਦੇ ਹਲਕੇ ਦੇਖੋ।
ਇਹ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨ ਦੇ, ਬੂਥ ਕੈਪਚਰ ਕਰਨ।
ਯਾਰ, ਇੱਕ ਮਿੰਟ ਰੁਕ ਜਾ।
ਸਰ, ਮੇਰੇ ਡਾਂਗ ਮਾਰੀ, ਮੈਂ ਤਾਂ
ਤਾਂ ਪਾਉਣ ਨਹੀਂ ਦੇ ਰਹੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਆਣ ਕੇ ਇੱਥੇ ਆ ਗਏ ਨੇ ਸਾਡੇ ਬੂਥ ਦੇ ਉੱਤੇ।
ਇਹਨਾਂ ਦਾ ਮਤਲਬ ਹੀ ਨਹੀਂ ਬਣਦਾ ਇੱਥੇ ਖਲੋਣ ਦਾ। ਸਾਡਾ ਬੂਥ ਲੱਗਾ ਜੀ।
ਆਜੋ ਜੀ, ਅੰਸਾਰੀ ਦਾ ਮੈਂ ਜਵਾਬ ਦੇਣਾ, ਆਜੋ।
ਸਵਾਲ ਉਹਨਾਂ ਵੱਲੋਂ ਚੁੱਕਿਆ ਗਿਆ ਕਿ ਗੈਂਗਸਟਰਾਂ ਦੇ ਨਾਲ ਤੁਹਾਡੇ ਰਿਸ਼ਤੇ ਨੇ।
ਇਹ ਰਿਸ਼ਤੇ ਜਿਹੜੇ ਨੇ, ਮੈਂ ਮੁੱਖ ਮੰਤਰੀ ਨੂੰ ਚੈਲੰਜ ਕਰਦਾ। ਦੋ ਸਾਲ ਪਹਿਲਾਂ ਤੁਹਾਨੂੰ ਪਤਾ ਨਾ, ਨਿਊਜ਼ ਅਠਾਰਾਂ ਵਾਲਾ ਮੈਂ ਕੱਢਿਆ ਵੀ ਸੀ ਆਪਣੀ ਗੱਡੀ ਚੋਂ ਬਾਹਰ, ਯਾਦ ਹੈ ਨਾ ਸਾਰਿਆਂ ਨੂੰ, ਜਿਹੜਾ ਪੱਤਰਕਾਰ ਮੈਂ ਬਾਹਰ ਕੱਢਿਆ ਸੀ ਦੋ ਹਜ਼ਾਰ ਦੋ ਸਾਲ ਪਹਿਲਾਂ। ਮੈਂ ਇਹਨੂੰ ਜਵਾਬ ਦਿੱਤਾ, ਜੇ ਪਿਓ ਦਾ ਪੁੱਤ ਆ ਇਹ, ਅੱਜ ਮੁੱਖ ਮੰਤਰੀ ਕੋਲ ਜਾ ਕੇ ਉਹ ਕਢਵਾਏ, ਮੈਂ ਜਵਾਬ ਦਊਂਗਾ। ਮੈਂ ਜਵਾਬ ਦਿੱਤਾ ਉਹਦਾ, ਅੰਸਾਰੀ ਵਾਲੇ ਦਾ। ਜੇ ਇਹਨਾਂ 'ਚ ਪਿਓ ਦੇ ਪੁੱਤ ਨੇ, ਮੈਂ ਐਲੀਗੇਸ਼ਨ ਲਾ ਰਿਹਾ ਕਿ ਜੱਗੂ ਭਗਵਾਨਪੁਰੀਏ ਦੇ ਨਾਲ ਇਹ ਰਲਿਆ। ਮੈਂ ਲਾ ਰਿਹਾ ਕਿ ਇਹ ਨਹੀਂ ਮੁੱਖ ਮੰਤਰੀ ਜੱਗੂ ਭਗਵਾਨਪੁਰੀਏ ਨੂੰ ਪ੍ਰੋਟੈਕਟ ਕਰ ਰਿਹਾ।
ਉਹ ਕਹਿੰਦੇ ਰੰਧਾਵਾ ਸਾਹਿਬ ਦੀ ਬੁਖਲਾਹਟ ਹੈ, ਹਾਰਨ।
ਕਿਹੜੀ? ਉਹ ਇਹ ਤੇ ਹੁਣ ਪਤਾ ਲੱਗੂਗਾ ਨਾ। ਬੁਖਲਾਹਟ ਵਾਲਾ ਨਹੀਂ ਲੜਦਾ ਹੁੰਦਾ, ਲੜਦਾ ਜਿਹਦੇ ਕੋਲ ਵੋਟਾਂ ਨਾ ਹੋਣ ਉਹ ਲੜਦਾ। ਵੀ ਇਹ ਬੰਦੇ ਬੰਦੇ ਮੈਂ ਬਾਹਰੋਂ ਮੰਗਵਾਏ ਨੇ ਕਿ ਇਹਨੇ ਮੰਗਵਾਏ ਨੇ? ਆ ਜਿਹੜਾ ਫੜਿਆ ਤੁਹਾਡੇ ਸਾਹਮਣੇ ਪ੍ਰੈਸ, ਉਹ ਜੋ ਮਰਜ਼ੀ ਕਹੀ ਜਾਏ।
ਉਹ ਕਹਿੰਦੇ ਕਿ ਹੁਣ ਮੈਂ ਲੀਡਰ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਸ਼ਾਂਤਮਈ ਢੰਗ ਨਾਲ ਕਰਾਣ, ਕੋਈ ਹੋ ਸਕਦਾ ਹੈ?
ਉਹ ਨਹੀਂ, ਸ਼ਾਂਤਮਈ ਮੇ- ਮੇਰੀ ਗੱਲ ਸੁ- ਮੇਰੀ ਗੱਲ ਸੁਣ ਲਓ। ਮੈਂ ਇਹ ਤੁਹਾਨੂੰ ਯਾਰ, ਮੈਨੂੰ ਇਹ ਸਵਾਲ ਪੁੱਛ ਰਹੇ ਹੋ, ਇਹ ਪੁਲਿਸ ਨੂੰ ਪੁੱਛੋ ਕਿ ਬਾਹਰਲਾ ਬੰਦਾ ਤਰਨ ਤਾਰਨ ਸਾਈਡ ਦਾ ਫੜਿਆ ਗਿਆ ਕਿ ਨਹੀਂ ਇਹਨਾਂ ਦੇ ਇਹਨਾਂ ਦੇ ਘਰੋਂ?
ਕਹਿੰਦੇ ਰੰਧਾਵਾ ਸਾਹਿਬ ਦੇ ਸਾਹਮਣੇ ਡਾਂਗ ਮਾਰੀ ਹੈ ਸਾਨੂੰ, ਇਹ ਇਲਜ਼ਾਮ
ਉਹ- ਉਹ- ਉਹਨੂੰ ਜਿਹੜੀ ਮਾਰੀ ਆ ਤੇ ਉਹਨੂੰ ਆਖੇ ਪੁਲਿਸ ਨੂੰ ਕਰੋ ਐਕਸ਼ਨ। ਤੁਸੀਂ ਮੇਰੇ ਨਾਲ ਸੀ, ਕਿਹੜੀ ਡਾਂਗ ਵੱਜੀ ਆ ਵੀ ਆਹ ਸਾਹਮਣੇ? ਨਹੀਂ, ਤੁਸੀਂ ਇੱਥੇ ਸੀ ਨਾ ਮੇਰੇ ਨਾਲ ਹੀ, ਕਿਉਂ ਜੀ? ਤੁਸੀਂ ਮੇਰੇ ਨਾਲ ਸੀ ਨਾ?
ਕੋਈ ਵੀਡੀਓ ਵੀਡੀਓ ਐਵੀਡੈਂਸ ਦਿਖਾ ਰਹੇ ਨੇ ਕਿ ਵੀਡੀਓ ਸਾਡੇ ਕੋਲ ਜਾਂ ਇਹੋ ਜਿਹੀ ਗੱਲ।
ਕੋਈ ਨਹੀਂ, ਆਉਣ ਦੇ, ਆਉਣ ਦੇ। ਗੁੰਡਾਗਰਦੀ ਇਦਾਂ ਨਹੀਂ ਚੱਲਣ ਦੇਗੀ। ਪੁਲਿਸ ਤੁਹਾਡੇ ਸਾਹਮਣੇ ਮਰੀ ਰਹੀ ਆ, ਪੰਦਰਾਂ ਮਿੰਟ ਡੀਐਸਪੀ ਅੰਦਰ ਨਹੀਂ ਵੜਿਆ, ਤੁਹਾਡੇ ਸਾਹਮਣੇ ਆ ਨਾ?
ਸੱਤਾਧਾਰੀ ਪਾਰਟੀ ਦੇ ਪੱਖ ਰੱਖਦੀ ਹੈ।
ਬਿਲਕੁਲ ਰੱਖ ਰਹੀ ਤੁਹਾਡੇ ਸਾਹਮਣੇ। ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਇਸ ਤਰੀਕੇ ਨਾਲ ਲੀਡਰਾਂ ਨੂੰ ਆ ਕੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਵੇਖੋ, ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਅਹ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਇਹ ਤੁਸੀਂ ਬੰਦਾ ਇੱਕ ਬਾਹਰਲਾ ਫੜ ਲਿਆ।
ਰੰਧਾਵਾ ਸਾਹਿਬ, ਸਿਰਫ ਇਸੇ ਬੂਥ ਤੇ ਇਸ ਤਰ੍ਹਾਂ
ਮੈਂ ਤੇ ਇਹ ਕਹਿਣਾ, ਜਿਹੜਾ ਉਹਨੇ ਕਿਹਾ ਨਾ ਇਹ ਆ ਬੰਦੇ ਦਾ ਪੁੱਤ ਆ ਨਾ, ਇਹ ਜਾ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ। ਇਹ ਯਾਰ ਗੱਲ ਸੁਣੋ, ਜਿਹਨੇ ਜਿਹਨੇ ਐਪਲੀਕੇਸ਼ਨ ਦੇ ਕੇ ਅਨਸਾਰੀ ਨੂੰ ਸੱਦਿਆ ਸੀ, ਜਦੋਂ ਦਸ ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿਸੇ ਨੂੰ ਜੇਲ੍ਹ ਦੇ ਅੰਦਰ ਨਹੀਂ ਕਰਨਾ ਹੁੰਦਾ। ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਇਹਨਾਂ
ਬਾਰ-ਬਾਰ ਉਹ ਵਿਧਾਨ ਸਭਾ ਵਾਲੀ ਤਸਵੀਰ ਦਾ ਪਤਾ ਨਹੀਂ ਕਹਿੰਦੇ ਬਿਕਰਮ ਮਜੀਠੀਆ ਨੇ ਦਿਖਾਈ
ਕਿਹੜੀ ਤਸਵੀਰ?
ਨੇ ਵਿਖਾਈ ਹੈ ਜੀ।
ਤੁਹਾਡੀ ਜੱਗੂ ਦੇ ਨਾਲ।
ਜੱਗੂ ਦੇ ਨਾਲ, ਜੱਗੂ ਤੇ ਮਾਮਾ ਇਹਨਾਂ ਦਾ ਬਣਿਆ ਫਿਰਦਾ ਹੁਣ। ਕੋਈ ਜਿਹੜੇ ਪਿੰਡਾਂ 'ਚ ਜਾਣਦੇ ਹੋ, ਉੱਥੇ ਕਿਤੇ ਕੋਈ ਕਹਿ ਰਿਹਾ? ਤੁਸੀਂ ਦੱਸੋ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਜੇ ਸਾਡੇ ਨਾਲ ਆ? ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇਦਾਂ ਨਹੀਂ ਕਿ ਇਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ।
ਤਾਂ ਬਿਲਕੁਲ ਇਸ ਵੇਲੇ
ਨਹੀਂ ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟਣਗਾ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤਾਂ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ।
ਸਰ, ਇਹ ਬੰਦੇ ਅ, ਜਿਹੜੇ ਫੜੇ ਗਏ?
ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ। ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ, ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ ਮੈਂ।
ਲੋਕ ਭੱਜਦੇ ਫੜੇ ਵੀ ਇਹਨਾਂ ਨੇ?
ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ।
ਤਰਨ ਤਾਰਨ ਤੋਂ ਗਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਹੈਗਾ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਪੁਲਿਸ ਕੋਆਪਰੇਟ
ਕਰਨ ਲਈ ਤੁਹਾਨੂੰ?
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਅ, ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ ਇਹ ਸਾਰਾ ਸਰਕਾਰ ਦੇ ਦਬਾਅ ਥੱਲੇ ਚੱਲਦਾ ਪਿਆ?
ਤੇ ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸੇ ਲਈ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ ਡਟੋਗੇ?
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ। ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦਾ ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।
ਉਹ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਉਹਨਾਂ ਦਾ ਕਹਿਣਾ ਕੋਈ ਅੱਗਜਣੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਆ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਜਾ, ਕ- ਪਿਛਲੀ ਪੰਜਾਂ ਸਾਲਾਂ 'ਚ ਇਹਨੇ ਛੇ ਸੱਤ ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ 'ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ। ਸੁਣੋ,
ਸਾਹਮਣੇ ਨਹੀਂ ਹੋਏ।
ਇਹਨੇ ਵੇਖ-
ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ, ਮੇਰੇ ਬਾਂਹ ਦੇ ਵੱਜੀ, ਵੀਡੀਓ ਪੂਰੀ ਕੈਪਚਰ ਹੈ। ਚਾਰ ਫੁੱਟ ਤੇ ਸੁੱਖੀ ਪਿੱਛੇ ਖਲੋਤਾ ਉਹਦੇ।
ਮੇਰੇ ਗਾ
ਉਹਦੇ ਇਸ਼ਾਰੇ ਤੇ ਡਾਂਗ ਵੱਜੀ ਮੇਰੇ ਡਾਂਗ।
ਤਾਂ ਹੁਣ ਤੁਸੀਂ ਆਪਣੇ ਵਰਕਰਾਂ ਨੂੰ ਸ਼ਾਂਤ ਕਰਾਉਣ ਆਏ ਹੋ ਜਾਂ ਕੀ ਸਥਿਤੀ?
ਮੈਂ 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 ਸੁਣੋ ਜੀ, ਵੇਖੋ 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 ਜੀ, ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ।
ਕਰੋ ਸਥਿਤੀ ਹੁਣ ਕੀ ਬਣੇਗੀ?
ਜਿਹੜਾ ਬੰਦਾ ਹਾਰਦਾ ਉਹ ਗੁੰਡਾਗਰਦੀ ਕਰਦਾ, ਉਹ ਬੁਖਲਾਇਆ ਫਿਰਦਾ। ਮੈਂ ਆਮ ਆਦਮੀ ਪਾਰਟੀ ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ, ਹੁਣ ਲੀਡਰਾਂ ਦਾ ਕੰਮ ਕੀ ਆ? ਹੁਣ ਆਪਾਂ ਕਿਸੇ ਨੂੰ, ਮੇਰੇ ਗੱਲ ਸੁਣੋ, ਲੋਕ ਲੋਕ ਲੋਕ
ਇਹ ਬੂਥ ਇਹ ਬੂਥ ਉਹਨਾਂ ਨੂੰ
ਪੋਲਿੰਗ ਪ੍ਰੋਸੈਸ ਨੂੰ ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ।
ਵੇਖੋ ਜੀ, ਇਹਨਾਂ ਇਹਨਾਂ ਦਾ ਦਿਮਾਗ 'ਚ ਇੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘੱਟ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡ ਤੇ ਜਿਹੜਾ ਵਾ ਚੌਵੀ 'ਚ ਮੈਂ ਜਿੱਤਿਆ। ਇਹਨਾਂ ਬੰਦਿਆਂ ਨੂੰ ਇਹੀ ਕਿ ਜਿੱਥੋਂ ਇਹ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਜਿੱਤੀ, ਉੱਥੇ ਆਣ ਕੇ ਇਹਨਾਂ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ। ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਲਾਰ ਦੀ ਨਤੀਜਾ।
ਵੀਡੀਓ ਕਾਦੀ ਬਣਾਉਣੀ ਭਰਾਵਾ? ਇੰਨੇ ਬੰਦਿਆਂ 'ਚ ਅਗਲੇ ਮਾਰਨ ਤੱਕ ਜਾਂਦੇ ਨੇ, ਉਹ ਵੀਡੀਓ ਕਾਦੀ ਬਣਾਉਣੀ ਆ? ਉਹ ਤਾਂ ਇਦਾਂ ਲੱਗਦਾ ਵੀ ਹੁਣ ਵੀਡੀਓ ਬਣਾਈ ਹੈ ਤੇ ਛਿੱਤਰ ਤੋਂ ਬਚਣ ਤੋਂ ਬੰਦੇ ਨੂੰ ਪਿਆ ਵੀ ਬਾਹਰੋਂ ਚਾਲੀ ਪੰਜਾਹ ਬੰਦੇ ਲਿਆਉਂਦੇ ਨੇ ਤੇ ਕੀ ਕਰੋ? ਅਜੇ ਘਰ ਦਾ ਬੂਹਾ ਖੋਲੋ, ਤੁਹਾਨੂੰ ਉਹ ਤੋਂ ਤੀਹ ਬੰਦੇ ਨਾ ਮਿਲਣਗੇ ਤਾਂ ਦੱਸੋ।
ਵੈਪਨ ਸਭ ਕੁਝ ਤੁਸੀਂ ਨਹੀਂ ਖਿਲਾਓਗੇ ਤਾਂ ਕੌਣ ਖਿਲਾਏਗਾ?
ਹਾਂਜੀ, ਮਿਹਰਬਾਨੀ ਤੁਹਾਡੀ ਜੇ ਕੰਮ ਕਰੋਗੇ ਤੇ।
ਮੰਨ ਲਓ ਉਹਨਾਂ ਕੋਲ ਵੈਪਨ ਹੈ, ਤੁਹਾਡੇ ਕੋਲ ਵੀ ਵੈਪਨ ਹੈ।
ਹਾਂਜੀ, ਨਹੀਂ ਉਹ ਅੰਦਰ ਜੇ ਕਮਰਾ ਵੇਖੋ।
ਸਾਹਮਣੇ ਮੈਨੂੰ ਮੈਂ ਵੇਖਦਾ ਕਿਹੜਾ ਖੋਲਦਾ ਨਹੀਂ।
ਅੱਜ ਐਤਕਾ ਬੂਥ ਜਿੱਤਦਾ ਹੀ ਹੁਣ ਹਰੇਗਾ ਬੂਥ। ਸਾਡੇ ਨਾਰਮਲ ਦਿਹਾੜੀਦਾਰ ਬੰਦੇ ਨੂੰ ਆ ਵੇਖੋ ਜਨਾਬ, ਆ ਚਪੇੜਾ ਮਾਰੀਆਂ ਨੇ, ਆ ਵੇਖੋ ਬਾਹਰ ਦੇ ਬੰਦਿਆਂ ਨੇ।
ਮੁੜ ਕੇ ਕੀਤਾ ਆ।
ਆਹੋ ਕਰਾਓ।
ਕਰਾਓ, ਐਮਐਲਆਰ ਕਟਾ ਦਿਓ। ਲਿਆਓ ਕਟਾਈਏ ਤੁਹਾਡੀ ਐਮਐਲਆਰ।
ਇਹ ਗੱਡੀ ਜਾਂਦੀ ਆ ਉਹਦੇ ਅੰਦਰ ਦੀ ਆ ਕੇ ਬਾਹਰ ਤੇ ਕੱਢੋ। ਓਏ ਇਹਨੂੰ ਤੇ ਬੜੇ ਚੁੱਕਣ ਦੇ ਵੀ ਲੈ ਜਾਓ।
ਸਰ ਚੁੱਕਣ ਮੈਡੀਕਲ ਕਰਾ ਲੈ ਕੋਈ
ਜਨਾਬ ਸਾਡੀ ਰਿਕੁਐਸਟ ਆ।
ਅੰਦਰ ਗਾਂਗ ਦੇ ਭਾਲੇ ਉਹਨਾਂ ਨੇ, ਅੰਦਰ ਉਹਨਾਂ ਨੇ ਗੈਜ ਨੂੰ ਭਾਲੇ।
ਨਹੀਂ ਉਹ ਇੱਕ ਕਮਰਾ ਵੇਖ ਦੋ ਤੇ ਬਸ ਉਹੀ ਠੀਕ ਹੈ ਜੀ।
ਗੱਡੀ ਉਹਨਾਂ ਦੀ ਇੱਥੇ ਆ।
ਚੈੱਕ ਕਰ ਲੈਨੇ, ਚੈੱਕ ਕਰ ਲੈਨੇ।
ਕਰੋ ਕਰੋ ਕਰੋ।
ਇਦਾਂ ਵੋਟਾਂ ਕਾਹਦੀਆਂ ਜਨਾਬ, ਆਪ ਹੀ ਬਟਨ ਦੱਬੀ ਜਾਣ ਜਿੱਦਾਂ ਜਿੱਤਣ ਦੇ ਰੰਧਾਵਾ ਸਾਹਿਬ। ਤੇ ਹੁਣ ਵੇਖੋ ਇਦਾਂ ਕੋਈ ਵੋਟ ਨਹੀਂ ਪਾਏਗਾ ਦਿਹਾੜੀਦਾਰ ਬੰਦਾ, ਹਰ ਇੱਕ ਡਰਦਾ। ਆਹ ਵਿਚਾਰਾ ਨਾਈ ਆ, ਉੱਥੇ ਕੰਮ ਕਰਦਾ, ਇਹਨੂੰ ਕੀ
ਚੈੱਕ ਕਰ ਲੈਨੇ ਆ, ਚੈੱਕ ਕਰ ਲੈਨੇ ਆ। ਤੁਸੀਂ ਨਾ ਉਹਨੂੰ ਕੀ ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ।
ਨਹੀਂ, ਮਿਹਰਬਾਨੀ ਜਨਾਬ, ਇਹ- ਹਾਂਜੀ।
ਸਪੈਕੂਲੇਟ ਨਾ ਕਰੋ ਕਿਸੇ ਚੀਜ਼ ਨੂੰ। ਜਦੋਂ ਜੋ ਬਣ- ਬਣੂਗੀ, ਜੋ ਕਾਨੂੰਨੀ ਤੌਰ ਤੇ ਹੋਊਗਾ, ਉਹ ਸਾਰਾ ਕਰਾਂਗੇ। ਕੋਈ ਸਪੈਕੂਲੇਸ਼ਨ ਕਰਨਾ ਨਹੀਂ, ਕੋਈ ਫਾਇਦਾ ਸਪੈਕੂਲੇਸ਼ਨ ਦਾ ਕੋਈ ਫਾਇਦਾ ਨਹੀਂ।
ਨਹੀਂ, ਠੀਕ ਹੈ ਜੀ, ਠੀਕ ਹੈ। ਠੀਕ ਆ, ਉਹ ਕਮਰਾ ਵੇਖੋ ਇੱਕ ਵਾਰ ਖਾਲੀ।
ਮੈਂ ਚੈੱਕ ਕਰ ਲੈਣਾ ਜੀ।
ਠੀਕ ਹੈ ਜੀ।
ਮੈਂ ਚੈੱਕ ਕਰ ਲੈਣਾ, ਤੁਸੀਂ ਇਹ ਨਾ ਕਰੋ, ਸਪੈਕੂਲੇਸ਼ਨ ਨਾ ਕਰੋ।
ਮੈਂ ਆਉਂਦੇ ਤੋਂ ਕਾਲੇ ਸਰਪੰਚੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਉਹਨੇ। ਮੈਨੂੰ ਕੁੱਟ ਮਾਰਿਆ ਨਾਲ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ। ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ ਕਾਂਗਰਸ ਦੇ। ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ। ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ, ਤੇ ਉਹਨੇ ਕੁੱਟ ਮਾਰ ਕਰਾਈ ਆ। ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਓਹੋ ਯਾਰ, ਮੈਂ ਉਹਨੂੰ ਬੰਦੇ ਨੂੰ ਖੜਨ ਲੱਗਾ। ਕੀ ਗੱਲ?
ਨਹੀਂ, ਉਹਨੂੰ ਉਹਨੂੰ ਖੜਿਓ।
ਖੜਨ ਲੱਗੇ ਆ। ਲਗਾ, ਹੋਰ ਕੀ ਅੱਗੇ ਕੀ ਆ? ਅੱਗੇ ਇਹ ਤੋਂ ਅੱਗੇ ਕੀ ਹੈਗਾ ਤੁਹਾਡੇ ਕੋਲ?
ਗੱਲ ਵੇਖੋ, ਸੁਣੋ ਮੇਰੀ ਗੱਲ। ਸੁੱਖੀ ਰੰਧਾਵੇ ਨੇ ਇਸ਼ਾਰਾ ਕੀਤਾ ਉਹ ਚੌਧਰੀ ਨੂੰ, ਸਾਡੇ ਮੇਰੇ ਭਤੀਜੇ ਦੇ ਡਾਂਗ ਮਾਰੀ ਆ, ਡਾਂਗ ਸਿਰ 'ਚ ਵੱਜਿਆ, ਜਿੱਦਾਂ ਉਹਦਾ ਫਰਜ਼ ਬਣਦਾ ਸੀ। ਸੁੱਖੀ ਸੁੱਖੀ ਰੰਧਾਵਾ ਕੋਲ ਖਲੋ ਕੇ ਡਾਂਗ ਸਾਡੇ ਬੰਦੇ ਨੂੰ, ਮੇਰੇ ਭਤੀਜੇ ਨੂੰ ਮਾਰੇ। ਮੇਰੇ ਪੁੱਤ ਤੇ ਡਾਂਗ ਵੱਧ ਘੱਟ ਵਰਦੀ ਆ। ਆਪਣੇ ਇਹਦੇ ਨਿਆਣੇ ਤੇ ਸਾਡੇ ਨਿਆਣੇ ਉਦਾਂ ਨੇ। ਕੋਲ ਖਲੋ ਕੇ ਸੁੱਖੀ ਰੰਧਾਵੇ ਨੇ ਆ ਵੇਖੋ
ਇਹ ਵੀਡੀਓ ਅਸੀਂ ਇਹ ਵੀਡੀਓ ਜਨਤਕ ਕਰਾਂਗੇ।
ਇਹ ਜਨਤਕ
ਇਹ ਵੀਡੀਓ ਅਸੀਂ ਜਨਤਕ ਕਰਾਂਗੇ ਤੁਹਾਨੂੰ।
ਹਾਂਜੀ,
ਆਹ ਰੰਧਾਵਾ ਪਿੱਛੇ ਖਲੋਤਾ ਡਾਂਗਾ ਮਰਵਾ ਰਿਹਾ ਜੇ।
ਡਾਂਗ ਮਾਰ ਗਿਆ ਬੰਦਾ ਮੇਰੇ ਪੁੱਤ ਨੂੰ।
ਡਾਂਗਾ ਮਰਵਾਉਣ ਡਿਆ, ਵੇਖੋ ਪਿੱਛੇ ਆ ਖਲੋਤਾ ਜੇ ਸੁੱਖੀ ਰੰਧਾਵਾ।
ਆ ਵੇਖੋ ਵੇਖੋ, ਆ ਮੋਬਾਈਲ ਵਿਖਾ ਲਓ, ਆ ਸਾਰੀ ਜਨਤਕ ਵੀਡੀਓ ਹੈਗੀ ਆ, ਵਿਖਾ ਲਈ।
ਆ ਜੇ ਆ ਜੇ ਆ ਜੇ ਬੰਦਾ, ਇਹ ਵੇਖੋ ਜੀ।
ਆ ਸੁੱਖੀ ਰੰਧਾਵਾ ਪਿੱਛੇ ਖਲੋਤਾ ਤੇ ਡਾਂਗ ਮਰਵਾਉਣ ਡਿਆ, ਆ ਵੇਖੋ।
ਇਹ ਲਭਾਇਆ ਜੀ,
ਇਹ ਲਭਾਇਆ ਮਸੀਹ,
ਲੰਬਾਇਆ ਮਸੀਹ ਇਹਦਾ ਬੰਦਾ ਵਾ ਸੁੱਖੀ ਦਾ। ਸੁੱਖੀ ਨੇ ਕਿਹਾ ਵਾ ਵੀ ਡਾਂਗ ਮਾਰ, ਉਹਦੀ ਜ਼ਰੂਰਤ ਡਾਂਗ ਮਾਰ ਜੇ ਸਾਰੀ।
ਦੋ ਚਾਰ ਫੁੱਟ ਤੇ ਸੁੱਖੀ ਰੰਧਾਵਾ ਪਿੱਛੇ ਖਲੋਤਾ, ਉਹਨੇ ਡਾਂਗ ਫੜ ਕੇ ਮੇਰੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੀ ਬਾਂਹ ਅੱਗੇ ਕਰਕੇ ਬਚਾਈ, ਮੇਰੀ ਬਾਂਹ
ਮੇਰੇ ਪੁੱਤ ਤੇ ਡਾਂਗ ਮਾਰੀ ਆ ਪੁੱਤ।
ਸਾਡੀ ਸਿਸਟਰ ਇੱਥੇ ਵਿਆਹੀ ਹੋਈ ਆ, ਬਿਲਕੁਲ ਕੋਈ ਗੱਲਬਾਤ ਨਹੀਂ ਹੋਈ, ਬਿਲਕੁਲ ਸ਼ਾਂਤੀ ਮਾਹੌਲ ਆ। ਹਾਂਜੀ।
ਇਹ ਕੰਮ ਕਰਦੇ ਰਹੇ।
ਭਾਜੀ।
ਕਿੱਥੋਂ ਦਾ ਰਹਿਣ ਵਾਲਾ? ਕਿੱਥੋਂ ਦਾ ਰਹਿਣ ਵਾਲਾ ਤੂੰ ਯਾਰ? ਤੂੰ ਰਹਿਣ ਵਾਲਾ ਕਿੱਥੋਂ ਦਾ ਆ?
ਇਹ ਮੁੰਡਾ ਇੱਥੇ ਨਾਲੇ ਹੋਇਆ ਜੀ।
ਤਰਨ ਤਾਰਨ ਦਾ ਬੰਦਾ, ਇਹਨੂੰ ਫੜੋ।
ਫਿਰ ਤੇ ਕਾਰਵਾਈ ਹੋਊਗੀ। ਇਹ ਹੋਏ ਇਹ ਹੋਏ ਇਹ ਮੁੰਡਾ ਨਾਲ ਆ। ਹਾਂਜੀ, ਮੈਨੂੰ ਮਾਰਿਆ ਸਰਦਾਰ ਜੀ ਲਿਆ ਕੇ, ਬਾਹਰੋਂ ਲਿਆ ਕੇ। ਹਾਂਜੀ।
ਬਿਆਨ ਦੇਣਾ ਕੋਈ?
ਹਾਂਜੀ।
ਬਿਆਨ ਤੁਸੀਂ ਥਾਣੇ ਦੇਣਾ, ਠੀਕ ਇੱਥੇ ਨਹੀਂ ਕੁਝ ਕਰਨਾ। ਜਿੱਥੇ ਅਸੀਂ ਕਾਰਵਾਈ ਕਰਾਂਗੇ,
ਤਰਨ ਤਾਰਨ ਦਾ
ਕਰਾਂਗੇ ਕਾਰਵਾਈ, ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ।
ਹੁਣ ਅਰੈਸਟ ਹਿਰਾਸਤ ਚ ਲੈ ਰਹੇ ਹੋ?
ਜਿੱਥੇ ਸਾਨੂੰ ਕੋਈ ਸ਼ੱਕ ਹੋਊਗਾ, ਉਹ ਸਾਰਾ ਕਰਾਂਗੇ ਚੈੱਕ।
ਜਿਹੜਾ ਕਿਹਾ ਜਾ ਰਿਹਾ ਕਿ ਅੰਦਰ
ਉਹ ਸਾਰਾ ਚੈੱਕ ਕਰਾਂਗੇ, ਜਿਹਦਾ ਕੋਈ ਸ਼ੱਕ ਹੋਊਗਾ ਸਾਰਾ ਕਰਾਂਗੇ।
ਕੀ ਹੋ ਕੀ ਰਿਹਾ ਜੀ?
ਇਹ ਵੇਖ ਰਹੇ, ਚੈੱਕ ਕਰ ਰਹੇ ਹਾਂ, ਕੋਈ ਇੱਥੇ ਇਨਫੋਰਮੇਸ਼ਨ ਆਈ ਸੀ ਕਿਸੇ ਚੀਜ਼ ਦੀ ਵੀ ਕੋਈ ਇੱਥੇ ਪ੍ਰੋਬਲਮ ਕ੍ਰੀਏਟ ਹੋਈ ਹੈ, ਉਹਦੇ ਬੇਸ ਤੇ ਕਰ ਰਹੇ ਕਰ ਚੈੱਕ ਕਰ ਰਹੇ ਹਾਂ, ਜੋ ਬਿਆਨ ਹੋਊਗਾ ਉਹ ਸਾਰਾ ਕਰ।
ਕੋਈ ਲੜਾਈ ਝਗੜਾ ਹੋਇਆ ਜੀ ਇਹਨਾਂ ਦਾ ਆਪਸ 'ਚ?